ਦੇਖਣ ਸੁਣਨ ਵਾਲਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਉਮੀਦ ਕਰਦੇ ਹਾਂ ਤੁਸੀਂ ਸਾਰੇ ਠੀਕ ਠਾਕ ਹੋਵੋਗੇ ਪਰਮੇਸ਼ਰ ਦੀ ਦਇਆ ਮਿਹਰ ਨਾਲ। ਆਪਾਂ ਇਹ ਬਾਜਾਖਾਨਾ ਬਰਨਾਲਾ ਰੋਡ ਤੇ, ਤੇ ਸ਼ਹਿਰ ਦੇ ਪਿੰਡ ਦਾ ਨਾਮ ਹੈ ਭਦੌੜ, ਤੇ ਆਹ ਹੈ ਭਦੌੜ ਦੀ ਸੜਕ, ਬਾਜਾਖਾਨਾ ਬਰਨਾਲੇ ਵਾਲਾ ਮੇਨ ਰੋਡ। ਹਾਲ ਦੇਖ ਲਓ ਕਿਹੇ ਜਿਹਾ, ਟਿੱਬਿਆਂ ਵਾਲੀਆਂ ਪਹੀਆਂ ਨਾਲੋਂ ਵੀ ਮਾੜਾ ਹੋਇਆ ਪਿਆ। ਠੀਕ ਹੈ ਜੀ। ਹੁਣ ਤੁਸੀਂ ਇਹ ਦੇਖ ਲਓ ਵੀ ਜਦੋਂ ਇੱਥੇ ਮੀਂਹ ਹੁੰਦਾ ਹੈ, ਉਦੋਂ ਗੱਡੀਆਂ ਫਸ ਜਾਂਦੀਆਂ, ਬੁਰੇ ਹਾਲ ਹੈ। ਆਹ ਦੇਖੋ, ਲਾਈਨ ਲੱਗੀ ਜਾਂਦੀ ਹੈ ਗੱਡੀਆਂ ਦੀ। ਹੁਣ ਤੁਸੀਂ ਆਪ ਹੀ ਲਾ ਲਓ ਵੀ ਗੱਡੀ ਕਿਵੇਂ ਚੱਲਦੀ ਹੈ। ਗੱਡੀ ਚੱਲ ਰਹੀ ਹੈ ਦਸ ਦੀ ਸਪੀਡ ਤੇ, ਠੀਕ ਹੈ। ਤੇ ਹੁਣ ਕੀ ਵਿਕਾਸ ਹੋਇਆ ਜੀ? ਠੀਕ ਹੈ ਨਾ, ਕੋਈ ਸਮਝ ਨਹੀਂ ਆਉਂਦੀ। ਤੇ ਕੁਝ ਗਲਤੀਆਂ ਇਹ ਸਰਕਾਰ ਦੀਆਂ ਤੇ ਕੁਝ ਆਸੇ-ਪਾਸੇ ਵਾਲੇ ਘਰਾਂ ਵਾਲਿਆਂ ਦੀਆਂ ਵੀ ਹੈ। ਗੁੱਸਾ ਨਾ ਮੰਨਿਓ ਇਸ ਗੱਲ ਦਾ ਜੇ ਕੋਈ ਸੁਣਦਾ ਹੋਵੇ ਇਹਨੂੰ, ਕਿਉਂਕਿ ਉਹ ਕਿਵੇਂ ਹੈ, ਘਰਾਂ ਦਾ ਪਾਣੀ ਆ ਦੇਖੋ, ਆਹ ਪਾਣੀ ਅਗਲਿਆਂ ਨੇ ਇੱਧਰ ਨੂੰ ਡੋਲਤਾ ਸੜਕ ਕੰਨੀ ਨੂੰ। ਘਰ ਪਾਇਆ, ਪਾਣੀ ਨੂੰ ਕਿਸੇ ਪਾਸੇ ਕੱਢੋ, ਥੱਲੇ ਨਾ ਛੱਡ ਦਿਓ, ਕਿਸੇ ਨਾਲੀ 'ਚ ਕੱਢ ਦਿਓ, ਕਿਸੇ ਪਾਸੇ ਕੋਈ ਹੱਲ ਕਰੋ ਇਹਦਾ। ਪਰ ਨਹੀਂ, ਸਾਡੀਆਂ ਇਹ ਆਦਤਾਂ ਹੀ ਨਹੀਂ ਹੈਗੀਆਂ। ਅਸੀਂ ਕਹਿੰਦੇ ਹਾਂ ਵੀ ਜਿਹੜੀ ਚੀਜ਼ ਟੁੱਟਦੀ ਹੈ, ਟੁੱਟਣ ਦਿਓ ਉਹਨੂੰ। ਤੇ ਸਮਝੋਂ ਪਰੇ ਹੋ ਜਾਂਦੀਆਂ ਕਈ ਵਾਰੀ ਗੱਲਾਂ। ਹੁਣ ਜਿਹੜੇ ਲੰਘੇ ਹੋਣਗੇ ਭਦੌੜ ਵਿੱਚ, ਉਹਨਾਂ ਨੂੰ ਤਾਂ ਪਤਾ ਹੀ ਹੋਊਗਾ, ਤੇ ਬਾਕੀ ਕਦੇ ਲੰਘੇ ਤਾਂ ਦੇਖ ਲਿਓ ਕੀ ਹਾਲ ਹੈ। ਤੇ ਧੰਨਵਾਦ ਤੁਹਾਡਾ ਸਾਰਿਆਂ ਦਾ। ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਕਰੋ ਤੇ ਚੈਨਲ ਨੂੰ ਫੋਲੋ ਕਰਨਾ। ਧੰਨਵਾਦ।